ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕਸ਼ਮੀਰ ਸਿੰਘ ਤੁਹਾਡਾ ਸਵਾਗਤ ਕਰਦਾ Punjabi Vich Jaankari YouTube channel ਉੱਤੇ। ਕਦੇ ਦੋਸਤੋ ਤੁਸੀਂ ਸੋਚਿਆ ਜਿਹੜੀ NPS ਆ, ਕੀ ਇਹ ਅਸਲ ਦੇ ਵਿੱਚ ਇੱਕ ਪੈਨਸ਼ਨ ਯੋਜਨਾ ਹੈ? ਤੇ ਮੈਂ ਇਹਦੇ ਬਾਰੇ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਕਲੀਅਰ ਕਰ ਦਿਆਂਗਾ। ਤੇ ਇਸੇ ਤਰ੍ਹਾਂ ਹੀ ਕਰਮਚਾਰੀਆਂ ਦੇ ਵਿੱਚ ਭਰਮ ਆ, ਜਿਹੜੇ NPS ਦੇ ਅਧੀਨ ਕਵਰ ਹੋ ਰਹੇ ਆ, ਕੀ ਉਹਨਾਂ ਕਰਮਚਾਰੀਆਂ ਵਾਸਤੇ ਐਕਸ ਗ੍ਰੇਸ਼ੀਆ ਤੇ ਲੀਵ ਇਨਕੈਸ਼ਮੈਂਟ ਤੇ ਗ੍ਰੈਜੂਇਟੀ ਮਿਲਣ ਯੋਗ ਆ? ਦੋਸਤੋ, ਭਾਰਤ ਦੀ ਸੰਸਦ ਨੇ 1972 ਦੇ ਵਿੱਚ ਇੱਕ ਨਿਯਮ ਲਾਗੂ ਕੀਤਾ ਸੀ, ਜਿਹਨੂੰ ਆਪਾਂ ਐਕਟ ਆਫ ਗ੍ਰੈਜੂਇਟੀ ਕਹਿੰਦੇ ਆ। ਤੇ ਇਸ ਐਕਟ ਦੇ ਅਧੀਨ ਜਿਸ ਵੀ ਸੰਸਥਾ ਦੇ ਵਿੱਚ 10 ਜਾਂ 10 ਤੋਂ ਜ਼ਿਆਦਾ ਕਰਮਚਾਰੀ ਕੰਮ ਕਰਦੇ ਆ, ਉਸ ਸੰਸਥਾ ਵਾਸਤੇ ਇਹਨਾਂ ਕਰਮਚਾਰੀਆਂ ਨੂੰ ਗ੍ਰੈਜੂਇਟੀ ਦੇਣੀ ਲਾਜ਼ਮੀ ਆ। ਤੇ NPS ਦੇ ਵਿੱਚ ਦੋਸਤੋ ਐਸੀ ਕੋਈ ਸ਼ਰਤ ਨਹੀਂ ਦਰਜ ਕੀਤੀ ਗਈ ਜਿਸ ਦੇ ਅਧੀਨ ਕੋਈ ਵੀ ਕਰਮਚਾਰੀ ਨੂੰ ਗ੍ਰੈਜੂਇਟੀ ਦੇਣ ਤੋਂ ਮਨਾ ਕੀਤਾ ਗਿਆ ਹੋਵੇ। ਤੇ ਇਸੇ ਤਰ੍ਹਾਂ NPS ਦੇ ਅਧੀਨ ਕਰਮਚਾਰੀ ਜਿਹੜੇ ਕਵਰ ਹੁੰਦੇ ਆ, ਇਹਨਾਂ ਵਾਸਤੇ ਲੀਵ ਇਨਕੈਸ਼ਮੈਂਟ ਤੇ ਐਕਸ ਗ੍ਰੇਸ਼ੀਆ ਗ੍ਰਾਂਟ ਵੀ ਅਵੇਲੇਬਲ ਆ। ਤੇ ਐਕਸ ਗ੍ਰੇਸ਼ੀਆ ਗ੍ਰਾਂਟ ਦਾ ਮਤਲਬ ਦੋਸਤੋ ਜਿਹੜੇ ਕਰਮਚਾਰੀਆਂ ਨੂੰ ਮੰਨਿਆ ਜਾਂਦਾ ਹੈ, ਇਹ ਗ੍ਰਾਂਟ ਉਹਨਾਂ ਕਰਮਚਾਰੀਆਂ ਦੇ ਵਾਰਸਾਂ ਨੂੰ ਦਿੱਤੀ ਜਾਂਦੀ ਹੈ ਜਿਹੜੇ ਕਰਮਚਾਰੀ ਡਾਈ ਇਨ ਹਾਰਨੈਸ ਹੁੰਦੇ ਆ। ਤੇ ਇਸੇ ਤਰ੍ਹਾਂ ਹੀ ਦੋਸਤੋ NPS ਦੇ ਅਧੀਨ ਜਿਹੜੇ ਵੀ ਕਰਮਚਾਰੀ ਕਵਰ ਆ, ਉਹਨਾਂ ਦਾ ਬੁਢੇਪਾ ਬਿਲਕੁਲ ਵੀ ਸੁਰੱਖਿਅਤ ਨਹੀਂ ਹੈਗਾ, ਕਿਉਂਕਿ ਇਹ NPS ਆ ਜੋ ਇੱਕ ਬਾਜ਼ਾਰ ਦੇ ਆਧਾਰ ਤੋਂ ਪੈਨਸ਼ਨ ਯੋਜਨਾ ਹੈ। ਤੇ ਮੈਂ ਐਪਰੀਸ਼ੀਏਟ ਕਰਦਾ ਉਹਨਾਂ ਕਰਮਚਾਰੀਆਂ ਨੂੰ ਜੋ OPS ਦੇ ਲਈ ਸੰਘਰਸ਼ ਕਰ ਰਹੇ ਹਨ, ਬੇਸ਼ੱਕ ਕਿਸੇ ਵੀ ਲੈਵਲ ਤੇ ਕਰ ਰਹੇ ਹਨ, ਕਿਸੇ ਵੀ ਪੱਧਰ ਤੇ ਕਰ ਰਹੇ ਹਨ। 2004 ਤੋਂ ਬਾਅਦ ਜੀ ਜਿਹੜੀ ਵੀ ਸਰਕਾਰੀ ਕਰਮਚਾਰੀ ਦੀ ਭਰਤੀ ਹੁੰਦੀ ਹੈ, ਉਹਨਾਂ ਵਾਸਤੇ ਹਰ ਇੱਕ ਵਾਸਤੇ ਜਿਹੜੀ NPS ਦੀ ਸਕੀਮ ਹੈ ਇਹ ਲਾਜ਼ਮੀ ਆ। ਤੇ ਇਸੇ ਤਰ੍ਹਾਂ ਪੰਜਾਬ ਸਿਵਲ ਸਰਵਿਸਿਜ਼ ਵੋਲੀਅਮ 1 ਪਾਰਟ 1 ਦੇ ਨਿਯਮ 1.2 ਦੇ ਅਨੁਸਾਰ ਜਿਹੜੀਆਂ ਵੀ ਅਸਾਮੀਆਂ ਦਰਸਾਈਆਂ ਗਈਆਂ ਪੰਜਾਬ ਦੇ ਵਿੱਚ, ਉਹਨਾਂ ਵਾਸਤੇ NPS ਜਾਣੀ ਕਿ ਨਵੀ ਪੈਨਸਨ ਸਕੀਮ ਲਾਜ਼ਮੀ ਆ ਤੇ ਆਪਾਂ ਇਹਨਾਂ ਨੂੰ ਮਨਾ ਨਹੀਂ ਕਰ ਸਕਦੇ ਹੈਗੇ। ਇਸ ਦੇ ਦੋਸਤੋ ਚਾਰ ਸੈਕਟਰ ਆ, ਕੇਂਦਰ ਸਰਕਾਰ ਦੇ ਕਰਮਚਾਰੀਆਂ ਵਾਸਤੇ ਆ, ਤੇ ਇਸੇ ਤਰ੍ਹਾਂ ਰਾਜ ਸਰਕਾਰ ਦੇ ਕਰਮਚਾਰੀਆਂ ਤੇ ਕਾਰਪੋਰੇਟ ਸੈਕਟਰ ਦੇ ਕਰਮਚਾਰੀਆਂ ਲਈ ਤੇ ਆਮ ਜਨਤਾ ਲਈ। 2004 ਤੋਂ ਬਾਅਦ ਜਿੰਨੀ ਵੀ ਭਰਤੀ ਹੋ ਰਹੀ ਹੈ ਜੀ, ਸਭ NPS ਦੇ ਅਧੀਨ ਹੋ ਰਹੀ ਆ, ਜਾਣੀ ਕਿ ਜਿਹੜੇ ਵੀ ਕਰਮਚਾਰੀ ਉਹ NPS ਦੇ ਅਧੀਨ ਕਵਰ ਹੁੰਦੇ ਆ। ਤੇ ਇਸੇ ਤਰ੍ਹਾਂ ਆਮ ਜਨਤਾ ਵਾਸਤੇ ਜਿਹੜੀ NPS ਲਾਗੂ ਕੀਤੀ ਗਈ ਆ, ਇਹ 2009 ਤੋਂ ਕੀਤੀ ਗਈ ਆ, 1/1/2009 ਤੋਂ। ਤੇ ਇਸ ਵੀਡੀਓ ਦੇ ਰਾਹੀਂ ਦੋਸਤੋ ਆਪਾਂ ਜਿਹੜਾ ਸਰਕਾਰੀ ਕਰਮਚਾਰੀਆਂ ਇਹਨਾਂ ਦੀ ਗੱਲ ਕਰਾਂਗੇ। NPS ਦੇ ਵਿੱਚ ਦੋ ਤਰ੍ਹਾਂ ਦੇ ਖਾਤੇ ਆ, ਇੱਕ ਹੈਗਾ ਟਾਇਰ 1 ਤੇ ਇੱਕ ਟਾਇਰ 2 ਆ। ਤੇ ਟਾਇਰ 1 ਨੂੰ ਇਸ ਤਰ੍ਹਾਂ ਦੇ ਵਿੱਚ ਸ਼ੁਰੂਆਤ ਦੇ ਵਿੱਚ ਇਵੇਂ ਡਿਜ਼ਾਈਨ ਕੀਤਾ ਗਿਆ ਸੀ ਕਿ ਇਹਦੇ ਵਿੱਚੋਂ ਕਰਮਚਾਰੀ ਇੱਕ ਵੀ ਪੈਸਾ ਨਾ ਕਢਵਾ ਸਕੇ, ਪਰ ਇਸ ਤੋਂ ਬਾਅਦ ਸਰਕਾਰ ਨੇ ਇਜਾਜ਼ਤ ਦਿੱਤੀ ਹੈ ਕਿ ਕੋਈ ਵੀ ਕਰਮਚਾਰੀ ਆਪਣੇ ਸੇਵਾ ਕਾਲ ਦੇ ਦੌਰਾਨ ਤਿੰਨ ਵਾਰ ਵਿਸ਼ੇਸ਼ ਹਾਲਤਾਂ ਦੇ ਵਿੱਚ ਪੈਸੇ ਕਢਵਾ ਸਕਦਾ ਹੈ। ਤੇ ਇਸ ਖਾਤੇ ਦੇ ਵਿੱਚ ਟਾਇਰ 1 ਦੇ ਵਿੱਚ ਸਰਕਾਰ ਦੇ ਵੱਲੋਂ ਬਣਦਾ ਮੈਚਿੰਗ ਸ਼ੇਅਰ ਪਾਇਆ ਜਾਂਦਾ ਹੈ। ਕਰਮਚਾਰੀ ਦਾ ਸ਼ੇਅਰ 10% ਆ ਤੇ ਜਿਹੜਾ ਸਰਕਾਰ ਦਾ ਸ਼ੇਅਰ ਆ ਉਹ ਪਹਿਲਾਂ 10% ਸੀ ਤੇ ਹੁਣ 2019 ਤੋਂ ਇਹਦਾ ਵਧਾ ਕੇ ਸਰਕਾਰ ਦਾ ਜਿਹੜਾ ਸ਼ੇਅਰ ਕਰ ਦਿੱਤਾ ਹੈ 14% ਕਰ ਦਿੱਤਾ ਹੈ। ਤੇ ਜਿਹੜਾ 10% ਲਿਆ ਜਾਂਦਾ ਹੈ, ਇਹ ਤੁਹਾਡਾ ਬੇਸਿਕ ਪੇ ਪਲੱਸ ਡੀਏ ਦਾ, ਇਹਦਾ ਜਿੰਨਾ ਵੀ 10% ਬਣੇਗਾ ਉਹ ਤੁਹਾਡਾ ਸ਼ੇਅਰ ਹੋਵੇਗਾ ਤੇ 14% ਸਰਕਾਰ ਪਾਵੇਗੀ। ਤੇ ਜਿਹੜਾ ਵੀ ਇਹ ਖਾਤੇ ਦੇ ਵਿੱਚ ਜਿੰਨੀ ਵੀ ਆਪਣਾ ਟ੍ਰਾਂਜੈਕਸ਼ਨ ਹੁੰਦੀ ਹੈ, ਉਹ ਸਾਰੀ ਉਹਦੇ ਉੱਤੇ ਆਪਾਂ ਨੂੰ ਟੈਕਸ ਦਾ ਲਾਭ ਮਿਲਦਾ। ਤੇ ਇਸ ਤੋਂ ਇਲਾਵਾ 50,000 ਹੋਰ ਆਪਾਂ ਨੂੰ ਟੈਕਸ ਦਾ ਲਾਭ ਮਿਲਦਾ ਹੈ ਜੇਕਰ ਇਸ ਖਾਤੇ ਦੇ ਵਿੱਚ, ਟਾਇਰ 1 ਖਾਤੇ ਦੇ ਵਿੱਚ ਜਿਹੜੀ ਵੀ ਆਪਣੀ 10% ਤੋਂ ਆਪਾਂ ਇਲਾਵਾ ਆਪਾਂ ਹੋਰ 50,000 ਰੁਪਏ ਜਮ੍ਹਾਂ ਕਰਦੇ ਹਾਂ ਇਸ ਖਾਤੇ ਦੇ ਵਿੱਚ ਟਾਇਰ 1 ਦੇ ਵਿੱਚ, ਤਾਂ ਉਸ ਉੱਤੇ ਆਪਾਂ ਨੂੰ ਜਿਹੜਾ ਟੈਕਸ ਦਾ ਲਾਭ ਮਿਲਦਾ। ਤੇ ਇਸ ਖਾਤੇ ਦੇ ਵਿੱਚ ਆ ਜਿਹੜੀ ਆਪਾਂ ਨੂੰ ਰਿਟਾਇਰਮੈਂਟ ਦੇ ਤੱਕ ਯੋਗਦਾਨ ਪਾਉਣਾ ਪੈਂਦਾ ਤੇ ਸਰਕਾਰ ਵੀ ਆਪਣਾ ਬਣਦਾ ਮੈਚਿੰਗ ਸ਼ੇਅਰ ਪਾਉਂਦੀ ਰਹਿੰਦੀ ਆ। ਤੇ ਜਿਹੜਾ ਟਾਇਰ 2 ਖਾਤਾ ਸੀ ਦੋਸਤੋ, ਇਸ ਵਾਸਤੇ ਕੀਤਾ ਸੀ ਵੀ ਕਰਮਚਾਰੀ ਦੇ ਵਿੱਚ ਜਿੰਨੀ ਮਰਜ਼ੀ ਵਾਰ ਆਪਣਾ ਪੇਮੈਂਟ ਜਮ੍ਹਾਂ ਕਰਵਾਏ ਤੇ ਜਿੰਨੀ ਵਾਰ ਚਾਹੇ ਤਾਂ ਉਹ ਕਢਵਾ ਸਕਦਾ ਹੈ। ਤੇ ਇਹਦੇ ਵਿੱਚ ਜਿਹੜਾ ਵੀ ਆਪਰੇਟ ਕਰਨ ਵਾਲਾ, ਜਿਹੜਾ ਵੀ ਬੰਦਾ ਖਾਤਾ ਆਪਰੇਟ ਕਰਦਾ, ਉਹੀ ਜਮ੍ਹਾਂ ਕਰਵਾਉਂਦਾ ਤੇ ਇਹਦੇ ਵਿੱਚ ਸਰਕਾਰ ਵੱਲੋਂ ਕਿਸੇ ਪ੍ਰਕਾਰ ਦੀ ਕੋਈ ਸ਼ੇਅਰ ਨਹੀਂ ਪਾਇਆ ਜਾਂਦਾ। ਤੇ ਇਹਦੇ ਵਿੱਚ ਕਿਸੇ ਪ੍ਰਕਾਰ ਦਾ ਟਾਇਰ 2 ਵਿੱਚ ਕੋਈ ਟੈਕਸ ਲਾਭ ਨਹੀਂ ਮਿਲਦਾ ਹੈਗਾ ਤੇ ਇਹਦੇ ਖਾਤੇ ਵਿੱਚ ਪੈਸਾ ਜਮ੍ਹਾਂ ਕਰਵਾਉਣਾ ਵੀ ਕੋਈ ਜ਼ਰੂਰੀ ਨਹੀਂ ਹੈਗਾ। ਤੇ ਮੈਨੂੰ ਲੱਗਦਾ ਵੀ ਕਿ 90% ਦੇ ਕਰੀਬ ਜਿਹੜੇ ਸਰਕਾਰੀ ਕਰਮਚਾਰੀਆਂ ਨੂੰ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੈਗਾ ਵੀ ਟਾਇਰ 2 ਖਾਤਾ ਵੀ ਹੈ ਤੇ ਇਹ ਕਿਵੇਂ ਖੁਲ੍ਹਾਇਆ ਜਾਂਦਾ। ਜੇ ਇੱਕ 2004 ਤੋਂ ਬਾਅਦ ਜਿੰਨੇ ਵੀ ਕਰਮਚਾਰੀ ਸਰਕਾਰੀ ਸੇਵਾ ਦੇ ਵਿੱਚ ਐਂਟਰ ਹੁੰਦੇ ਆ, ਸਭ ਦੇ ਲਈ ਨਵੀਂ ਪੈਨਸ਼ਨ ਸਕੀਮ ਜ਼ਰੂਰੀ ਆ, ਸਿਰਫ ਇੱਕ ਮਿਲਟਰੀ ਸੇਵਾ ਨੂੰ ਛੱਡ ਕੇ। ਤੇ ਇਸੇ ਤਰ੍ਹਾਂ 2009 ਤੋਂ ਬਾਅਦ NPS ਆ ਜਿਹੜੀ ਆਮ ਜਨਤਾ ਲਈ ਵੀ ਚਾਲੂ ਕਰ ਦਿੱਤੀ ਗਈ ਆ। ਤੇ ਦੋਸਤੋ, ਜਿਹੜੀ NPS scheme ਆ ਇੱਕ ਲਾਜ਼ਮੀ ਸਕੀਮ ਆ, ਆਪਾਂ ਇਹਨੂੰ ਮਨਾ ਨਹੀਂ ਕਰ ਸਕਦੇ ਕਿ ਅਸੀਂ ਇਹਦੇ ਅਧੀਨ ਕਵਰ ਨਹੀਂ ਹੋਣਾ। NPS ਦੇ ਵਿੱਚ ਦੋਸਤੋ ਜਿਹੜਾ 10% ਸ਼ੇਅਰ ਲਿਆ ਜਾਂਦਾ ਹੈ, 10% ਹਿੱਸਾ ਲਿਆ ਜਾਂਦਾ ਕਰਮਚਾਰੀ ਤੋਂ ਤੁਹਾਡੀ ਬੇਸਿਕ ਪੇ ਦਾ ਤੇ ਪਲੱਸ ਡੀਏ ਦਾ। ਤੇ ਇਸੇ ਤਰ੍ਹਾਂ ਸਰਕਾਰ ਪਹਿਲਾਂ 10% ਪਾਉਂਦੀ ਹੁੰਦੀ ਸੀ ਤੇ ਹੁਣ 2019 ਤੋਂ ਵਧਾ ਕੇ ਇਹਨੂੰ 14% ਕਰ ਦਿੱਤਾ ਹੈ ਸਰਕਾਰ ਨੇ ਆਪਣਾ ਸ਼ੇਅਰ। ਪਹਿਲਾਂ ਕੀ ਹੁੰਦਾ ਸੀ ਦੋਸਤੋ, ਜਦੋਂ ਵੀ ਕੋਈ ਬੰਦਾ ਰਿਟਾਇਰਮੈਂਟ ਹੁੰਦਾ ਸੀ ਤਾਂ ਉਹਦੀ ਜਿਹੜੀ 40% ਰਕਮ ਆ ਉਹ ਉਹਨੂੰ ਟੈਕਸ ਫ੍ਰੀ ਸੀ ਤੇ 20% ਰਕਮ ਉੱਤੇ ਤੁਹਾਨੂੰ ਟੈਕਸ ਦੇਣਾ ਪੈਂਦਾ ਸੀ। ਪਰ ਹੁਣ ਸਰਕਾਰ ਨੇ ਕੀ ਕੀਤਾ, ਜਿਹੜੀ 60% ਜਿਹੜੀ ਟੋਟਲ ਰਕਮ ਆ ਉਹਨੂੰ ਬਿਲਕੁਲ ਟੈਕਸ ਫ੍ਰੀ ਕਰ ਦਿੱਤਾ ਗਿਆ ਤੇ ਜਿਹੜੀ ਬਾਕੀ ਬਚਦੀ 40% ਰਕਮ ਆ, ਇਹਦਾ ਸਾਨੂੰ ਇੱਕ ਪਲਾਨ ਖਰੀਦਣਾ ਹੁੰਦਾ। ਇਹ ਵੀ ਪਲਾਨ ਖਰੀਦਣਾ ਜਿਹੜਾ ਇਹ ਲਾਜ਼ਮੀ ਆ।
ਕੋਈ ਵੀ ਕਰਮਚਾਰੀ ਦੋਸਤੋ ਜਦੋਂ ਸਰਕਾਰੀ ਸੇਵਾ ਦੇ ਵਿੱਚ ਐਂਟਰ ਹੁੰਦਾ ਤਾਂ ਉਹਦਾ ਪ੍ਰਾਨ ਕਾਰਡ ਬਣਾਇਆ ਜਾਂਦਾ ਹੈ, ਯਾਨੀ ਕਿ ਪਰਮਾਨੈਂਟ ਰਿਟਾਇਰਮੈਂਟ ਅਕਾਊਂਟ ਨੰਬਰ। ਤੇ ਇੱਕ ਕਰਮਚਾਰੀ ਨੂੰ ਦੋਸਤੋ ਇੱਕੇ ਪ੍ਰਾਨ ਨੰਬਰ ਜਾਰੀ ਕੀਤਾ ਜਾਂਦਾ ਹੈ, ਉਹਨੂੰ ਦੂਜਾ ਪ੍ਰਾਨ ਕਾਰਡ ਕਿਸੇ ਵੀ ਹਾਲਤ ਵਿੱਚ ਜਾਰੀ ਨਹੀਂ ਕੀਤਾ ਜਾਵੇਗਾ। ਜੇਕਰ ਕਰਮਚਾਰੀ ਨੇ ਆਪਣਾ ਵਿਭਾਗ ਬਦਲਿਆ ਜਾਂ ਉਹਨੇ ਕੇਂਦਰ ਸਰਕਾਰ ਤੋਂ ਉਹ ਪੰਜਾਬ ਸਰਕਾਰ ਦੀ ਨੌਕਰੀ ਦੇ ਵਿੱਚ ਆਉਂਦਾ ਹੈ ਜਾਂ ਪੰਜਾਬ ਸਰਕਾਰ ਦੀ ਨੌਕਰੀ ਤੋਂ ਕੇਂਦਰ ਸਰਕਾਰ ਦੀ ਨੌਕਰੀ ਦੇ ਵਿੱਚ ਜਾਂਦਾ ਹੈ, ਤਾਂ ਵੀ ਸਿਰਫ ਉਹਦਾ ਜਿਹੜਾ ਪ੍ਰਾਨ ਨੰਬਰ ਉਹ ਸ਼ਿਫਟ ਹੋਵੇਗਾ ਤੇ ਉਹਨੂੰ ਦੂਜਾ ਪ੍ਰਾਨ ਨੰਬਰ ਕਿਸੇ ਵੀ ਹਾਲਤ ਦੇ ਵਿੱਚ ਅਲਾਟ ਨਹੀਂ ਕੀਤਾ ਜਾਵੇਗਾ। ਜਿਹੜਾ ਵੀ ਤੁਸੀਂ ਦੋਸਤੋ ਇਨਵੈਸਟਮੈਂਟ ਕਰਦੇ ਆ, ਜਿੰਨੀ ਕਿ ਜੋ ਵੀ ਤੁਹਾਡਾ ਸ਼ੇਅਰ ਹੁੰਦਾ 10%, ਤੇ ਇਸੇ ਤਰ੍ਹਾਂ ਸਰਕਾਰ ਦਾ ਜਿਹੜਾ 14% ਸ਼ੇਅਰ ਹੁੰਦਾ ਹੈ, ਇਹ ਸਰਕਾਰ ਵੱਲੋਂ ਇਹਦੇ ਵਿੱਚ ਇਹ ਤਿੰਨ ਕੰਪਨੀਆਂ ਸਿਲੈਕਟ ਕੀਤੀਆਂ ਗਈਆਂ, ਇੱਕ SBI ਆ, ਇੱਕ UTI ਆ ਤੇ ਇੱਕ LIC ਆ। ਇਹਨਾਂ ਨੂੰ ਆਪਾਂ FM ਕਹਿੰਦੇ, ਯਾਨੀ ਕਿ ਫੰਡ ਮੈਨੇਜਰ। ਤੇ ਇਹਨਾਂ ਦੇ ਵਿੱਚ ਰਕਮ ਕਿਵੇਂ ਇਨਵੈਸਟਮੈਂਟ ਕੀਤੀ ਜਾਵੇਗੀ, ਇਹਦੇ ਵਾਸਤੇ ਤੁਹਾਡੇ ਕੋਲ ਦੋ ਤਰ੍ਹਾਂ ਦੇ ਚੋਇਸ ਆ, ਇੱਕ ਐਕਟਿਵ ਚੋਇਸ ਆ ਤੇ ਇੱਕ ਆਟੋ ਚੋਇਸ ਆ। ਜੇਕਰ ਤੁਸੀਂ ਐਕਟਿਵ ਚੋਇਸ ਵਰਤੋਂ ਕਰ ਰਹੇ ਆ ਤਾਂ ਤੁਹਾਨੂੰ ਇਹ ਦੱਸਣਾ ਹੋਵੇਗਾ ਕਿ SBI ਦੇ ਵਿੱਚ ਤੁਹਾਡੀ ਕਿੰਨੀ ਪਰਸੈਂਟ ਜਾਵੇ ਰਕਮ, UTI ਦੇ ਵਿੱਚ ਕਿੰਨੀ ਪਰਸੈਂਟ ਜਾਵੇ ਤੇ LIC ਦੇ ਵਿੱਚ ਕਿੰਨੀ ਪਰਸੈਂਟ ਜਾਵੇ, ਇਹ ਤੁਸੀਂ ਖੁਦ ਚੋਇਸ ਕਰ ਸਕਦੇ ਆ। ਤੇ ਜੇਕਰ ਤੁਸੀਂ ਆਟੋ ਚੋਇਸ ਦੀ ਵਰਤੋਂ ਕਰ ਰਹੇ ਆ ਤਾਂ ਇਹਦਾ ਮਤਲਬ ਇਹ ਆ ਵੀ ਉਹ ਪਹਿਲਾਂ ਪ੍ਰੀ ਪਲਾਨ ਆ, ਯਾਨੀ ਕਿ ਸਰਕਾਰ ਕੋਲ ਪਹਿਲਾਂ ਹੀ ਚਾਰਟ ਬਣੇ ਹੋਏ ਆ ਤੇ ਉਸ ਹਿਸਾਬ ਦੇ ਵਿੱਚ ਸਰਕਾਰ ਖੁਦ ਬ ਖੁਦ ਉਹਨਾਂ ਨੂੰ ਇਨਵੈਸਟਮੈਂਟ ਕਰੇਗੀ। NPS ਦੇ ਵਿੱਚ, ਯਾਨੀ ਕਿ ਨਵੀਂ ਪੈਨਸ਼ਨ ਦੇ ਸਕੀਮ ਦੇ ਵਿੱਚ ਦੋਸਤੋ ਰਿਟਰਨ ਦੀ ਕੋਈ ਗਰੰਟੀ ਨਹੀਂ ਹੈਗੀ ਤੇ NPS ਆ ਜਿਹੜੀ ਇੱਕ ਬਾਜ਼ਾਰ ਦੇ ਆਧਾਰਿਤ ਯੋਜਨਾ ਹੈ ਤੇ ਬਾਜ਼ਾਰ ਦੇ ਦੋਸਤੋ ਬਹੁਤ ਜ਼ਿਆਦਾ ਰਿਸਕ ਹੁੰਦਾ। ਕਈ ਵਾਰ ਤੁਸੀਂ ਆਪਣਾ ਜਿਹੜੀ ਪ੍ਰਿੰਸੀਪਲ ਅਮਾਉਂਟ ਆ ਉਹ ਵੀ ਖੋ ਸਕਦੇ ਆ। ਮੰਨ ਲਓ ਇੱਕ ਕਰਮਚਾਰੀ ਦੇ ਖਾਤੇ ਵਿੱਚ 10 ਲੱਖ ਰੁਪਏ ਜਮ੍ਹਾਂ ਹੈ ਤੇ ਕਰਮਚਾਰੀ ਇਹ ਚਾਹੂਗਾ ਕਿ ਜਿਹੜੀ ਉਹਨੂੰ ਘੱਟੋ ਘੱਟ ਉਹਦੀ ਕੁਛ ਨਾ ਕੁਛ ਤਾਂ ਉਹਨੂੰ ਬੈਨੀਫਿਟ ਮਿਲੇ, ਕੋਈ 12 ਲੱਖ ਮਿਲੇ, 13 ਲੱਖ ਮਿਲੇ ਜਾਂ 14, 15, ਬੇਸ਼ੱਕ ਉਹਨੂੰ 11 ਮਿਲ ਜਾਵੇ। ਕੀ ਹੋਵੇਗਾ ਜੇਕਰ ਕਰਮਚਾਰੀ ਨੂੰ 10 ਦੀ ਜਗ੍ਹਾ 7 ਲੱਖ ਪ੍ਰਾਪਤ ਹੋਣ? ਹੋ ਸਕਦਾ 7 ਤੇ ਵੀ 5 ਮਿਲ ਜਾਣ, ਕਿਉਂਕਿ ਬਾਜ਼ਾਰ ਦੇ ਹਾਲਾਤ ਕਿਸੇ ਦੇ ਵੀ ਕਾਬੂ ਵਿੱਚ ਨਹੀਂ ਹੁੰਦੇ ਹੈਗੇ। ਜਦੋਂ ਤੱਕ ਸਾਡੀ 3 ਸਾਲ ਦੀ ਸਰਵਿਸ ਨਹੀਂ ਹੁੰਦੀ, 3 ਸਾਲ ਦੀ ਸਰਵਿਸ ਤੋਂ ਬਾਅਦ ਹੀ ਅਸੀਂ ਪੈਸਾ ਕਢਵਾ ਸਕਦੇ ਹਾਂ ਤੇ ਉਹ ਵੀ ਕੁਝ ਵਿਸ਼ੇਸ਼ ਹਾਲਤਾਂ ਦੇ ਵਿੱਚ। ਵਿਸ਼ੇਸ਼ ਹਾਲਤ ਦੇ ਵਿੱਚ ਇੱਕ ਗੰਭੀਰ ਬਿਮਾਰੀ ਆ ਜਾਂਦੀ ਆ ਜਾਂ ਬਿਮਾਰੀ ਦੇ ਇਲਾਜ ਵਾਸਤੇ ਆ ਜਾਂਦਾ, ਤੁਸੀਂ ਆਪਣੀ ਬੱਚਿਆਂ ਦੀ ਸਿੱਖਿਆ ਵਾਸਤੇ ਕਢਵਾ ਸਕਦੇ ਆ, ਤੁਸੀਂ ਆਪਣਾ ਵਿਆਹ ਕਰਵਾਉਣਾ ਹੈ ਜਾਂ ਆਪਣੇ ਬੱਚਿਆਂ ਦਾ ਵਿਆਹ ਕਰਨਾ ਹੈ, ਘਰ ਖਰੀਦਣਾ ਹੈ ਜਾਂ ਤੁਸੀਂ ਘਰ ਬਣਾਉਣਾ ਹੈ, ਤਾਂ ਇਸ ਵਾਸਤੇ ਕਢਵਾਇਆ ਜਾ ਸਕਦਾ ਹੈ। ਤੇ ਕਢਵਾ ਕਿੰਨਾ ਸਕਦੇ ਹਾਂ? ਕਢਵਾ ਦੋਸਤੋ ਆਪਾਂ ਸਿਰਫ 25% ਕਢਵਾ ਸਕਦੇ ਹਾਂ, ਉਹ ਵੀ ਸਿਰਫ ਅਸੀਂ ਆਪਣੇ ਹਿੱਸੇ ਦਾ। ਮੰਨ ਲਓ ਇੱਕ ਕਰਮਚਾਰੀ ਦੇ ਖਾਤੇ ਵਿੱਚ 200 ਰੁਪਇਆ ਹੈ, 100 ਰੁਪਇਆ ਤਾਂ ਉਸ ਕਰਮਚਾਰੀ ਦਾ ਆਪਣਾ ਹੈ ਤੇ 100 ਰੁਪਇਆ ਹੈ ਸਰਕਾਰ ਦਾ। ਤਾਂ ਤੁਸੀਂ ਜਿਹੜਾ ਸਰਕਾਰ ਦਾ ਸ਼ੇਅਰ ਆ 100 ਰੁਪਇਆ, ਇਹਦੇ ਵਿੱਚੋਂ ਇੱਕ ਪੈਸਾ ਵੀ ਨਹੀਂ ਕਢਵਾ ਸਕਦੇ ਤੇ ਜਿਹੜਾ ਤੁਸੀਂ ਆਪਣਾ 100 ਰੁਪਏ ਹੈ ਇਹਦੇ ਵਿੱਚੋਂ ਵੀ 25% ਹੀ ਕਢਵਾ ਸਕੋਗੇ, ਯਾਨੀ ਕਿ ਤੁਸੀਂ ਇਹਦੇ ਵਿੱਚੋਂ 25 ਰੁਪਏ ਕਢਵਾ ਸਕੋਗੇ।
ਵੀਡੀਓ ਦੇ ਸ਼ੁਰੂਆਤ ਵਿੱਚ ਮੈਂ ਇੱਕ ਕੁਐਸਚਨ ਪੁੱਟ ਕੀਤਾ ਸੀ ਵੀ ਕੀ ਜਿਹੜੀ NPS ਆ ਅਸਲ ਦੇ ਵਿੱਚ ਇਹ ਪੈਨਸ਼ਨ ਯੋਜਨਾ ਹੈ, ਤੇ ਇੱਥੇ ਤੁਹਾਨੂੰ ਬਹੁਤ ਜ਼ਿਆਦਾ ਹੱਦ ਤੱਕ ਕਲੀਅਰ ਹੋ ਜਾਏਗੀ। ਮੰਨ ਲਓ ਦੋਸਤੋ, ਇੱਕ ਕਰਮਚਾਰੀ ਆ, ਜਦੋਂ ਰਿਟਾਇਰ ਹੋ ਰਿਹਾ ਹੈ ਤਾਂ ਉਹ ਆਪਣੇ ਖਾਤੇ ਦੇ ਵਿੱਚੋਂ ਸਿਰਫ 60% ਰਕਮ ਹੀ ਕਢਵਾ ਸਕਦਾ ਹੈ, ਜਦ ਕਿ ਜਿਹੜੀ ਉਹਦੀ 40% ਜਿਹੜੀ ਬਾਕੀ ਰਕਮ ਸੀ, ਜਾਣੀ ਕਿ ਜੋ ਵੀ ਬਾਕੀ ਉਹਦੀ ਰਕਮ ਹੋਵੇਗੀ, ਉਹਦਾ ਉਹਨੂੰ ਇੱਕ ਐਨੂਇਟੀ ਪਲਾਨ ਖਰੀਦਣਾ ਹੋਵੇਗਾ। ਤੇ ਇਹ ਖਰੀਦਣਾ ਜਿਹੜਾ ਪਲਾਨ ਖਰੀਦਣਾ ਜ਼ਰੂਰੀ ਆ। ਇਸੇ ਦੇ ਆਧਾਰ ਉੱਤੇ ਜੋ ਵੀ ਸਾਨੂੰ ਪੈਨਸ਼ਨ ਆ ਇਸੇ ਆਧਾਰ ਉੱਤੇ ਲੱਗੇਗੀ ਜੀ ਵੀ ਅਸੀਂ ਕਿੰਨੇ ਦਾ ਐਨੂਇਟੀ ਪਲਾਨ ਖਰੀਦ ਰਹੇ ਹਾਂ। ਜਾਂ ਤਾਂ ਅਸੀਂ 40% ਤਾਂ ਘੱਟੋ ਘੱਟ ਆਪਾਂ ਨੂੰ ਇਨਵੈਸਟਮੈਂਟ ਕਰਨੀ ਹੀ ਪੈਣੀ ਆ ਐਨੂਇਟੀ ਪਲਾਨ ਦੇ ਵਿੱਚ। ਉਹ ਤੇ ਉੱਪਰ ਆਪਣੀ ਮਰਜ਼ੀ ਆ, ਬੇਸ਼ੱਕ ਅਸੀਂ 41% ਕਰੀਏ, ਬੇਸ਼ੱਕ ਅਸੀਂ 100% ਹੀ ਜਿੰਨਾ ਵੀ ਆਪਣਾ ਫੰਡ NPS ਦੇ ਵਿੱਚ ਜਮ੍ਹਾਂ ਸੀ ਉਹਦੇ ਵਿੱਚ ਆਪਾਂ ਉਹੀ ਆਪਾਂ ਜਿਹੜਾ ਚੱਕ ਕੇ NPS ਦੇ ਤੋਂ ਐਨੂਇਟੀ ਪਲਾਨ ਖਰੀਦ ਲਈਏ। ਤੇ ਮੰਨ ਲਓ ਦੋਸਤੋ, ਇੱਕ ਕਰਮਚਾਰੀ ਦੇ ਖਾਤੇ ਵਿੱਚ 10 ਲੱਖ ਰੁਪਏ ਆ, ਜਿਹੜੀ ਇਹ 40% ਰਕਮ ਆਪਾਂ ਮੰਨ ਲੈਂਦੇ ਵੀ 10 ਲੱਖ ਰੁਪਏ ਆ, ਤੇ ਜੇਕਰ ਉਸ ਸਮੇਂ ਜਿਹੜੀ ਐਨੂਇਟੀ ਪਲਾਨ ਆਪਾਂ ਖਰੀਦ ਰਹੇ ਆ ਤੇ ਉਸ ਸਮੇਂ ਵਿਆਜ ਦੀ ਦਰ ਜੇ 6% ਆ, ਤਾਂ ਕਰਮਚਾਰੀ ਨੂੰ ਉਸ ਕੰਪਨੀ ਵੱਲੋਂ, ਜਿਸ ਵੀ ਕੰਪਨੀ ਦਾ ਆਪਾਂ ਐਨੂਇਟੀ ਪਲਾਨ ਖਰੀਦਾਂਗੇ, ਉਹਦੇ ਵੱਲੋਂ 60,000 ਰੁਪਇਆ ਸਾਲਾਨਾ ਦਿੱਤਾ ਜਾਊਗਾ। ਜਾਂ ਤਾਂ ਕਰਮਚਾਰੀ 60,000 ਰੁਪਏ ਸਾਲਾਨਾ ਲਵੇ, ਜਾਂ ਫਿਰ ਉਹ 5,000 ਰੁਪਏ ਮਾਸਿਕ ਵੀ ਲੈ ਸਕਦਾ ਹੈ, ਜਾਂ ਫਿਰ 30-30 ਦੇ ਕਰਕੇ ਸਾਲ 'ਚ ਨੂੰ 2 ਵਾਰ ਜਾਂ 4 ਵਾਰ, ਜਿਵੇਂ ਵੀ ਉਹਦੀ ਸੁਵਿਧਾ ਹੈ ਉਹਦੇ ਅਨੁਸਾਰ ਉਹ ਕਰਮਚਾਰੀ ਆਪਣੀ ਪੇਮੈਂਟ ਲੈ ਸਕਦਾ ਹੈ। ਤਾਂ ਮਤਲਬ ਇਹਦਾ ਕੀ ਆ ਵੀ ਜੇਕਰ ਇੱਕ ਕਰਮਚਾਰੀ ਦੇ ਖਾਤੇ ਦੇ ਵਿੱਚ 50 ਲੱਖ ਰੁਪਇਆ ਹੈ, ਜੇਕਰ ਮੰਨ ਲਓ ਉਹਦੀ 40% ਜਿਹੜੀ ਰਕਮ ਆ ਉਹ 20 ਲੱਖ ਆ, ਆਪਾਂ ਇੱਕ ਅੰਦਾਜ਼ੇ ਲਾ ਰਹੇ ਹਾਂ ਦੋਸਤੋ, ਫਿਗਰਾਂ ਹੋਰ ਹੋ ਸਕਦੀਆਂ, ਹੋਰ ਮੰਨ ਲਓ ਫਿਗਰਾਂ ਹੋਰ ਆ, ਬਸ ਆਪਾਂ ਇੱਕ ਅੰਦਾਜ਼ਾ ਇੱਕ ਸਮਝਾ ਹੀ ਰਿਹਾ ਮੈਂ ਤੁਹਾਨੂੰ। ਜੇਕਰ ਇੱਕ ਕਰਮਚਾਰੀ ਦੇ ਖਾਤੇ ਵਿੱਚ ਟੋਟਲ 50 ਲੱਖ ਰੁਪਏ ਪਿਆ, ਜੇਕਰ ਉਹ 20 ਲੱਖ ਦਾ ਐਨੂਇਟੀ ਪਲਾਨ ਖਰੀਦ ਰਿਹਾ ਹੈ ਤਾਂ ਉਹਨੂੰ ਜਿੰਨੀ ਵੀ ਪੈਨਸ਼ਨ ਮਿਲੂਗੀ, ਪੈਨਸ਼ਨ ਤਾਂ ਉਹਨੂੰ ਲੱਗਣੀ ਉਹ ਜਿੰਨੀ ਵੀ ਲੱਗੇਗੀ, ਤਾਂ ਉਹ ਪੈਨਸ਼ਨ ਨਹੀਂ ਹੋਊਗੀ, ਉਹ ਸਿਰਫ ਇੱਕ ਵਿਆਜ ਹੋ ਗਿਆ। ਵੀ ਜਿਹੜਾ ਉਹ 20 ਲੱਖ ਰੁਪਏ ਦਾ ਜਿੰਨਾ ਵਿਆਜ ਹੋਊਗਾ ਉਸ ਹਿਸਾਬ ਦੇ ਅਨੁਸਾਰ ਉਹਦੀ ਜਿਹੜੀ ਇੱਕ ਵਾਰ ਪੈਨਸ਼ਨ ਫਿੱਟ ਕਰ ਦਿੱਤੀ ਜਾਊਗੀ। ਜਾਣੀ ਕਿ ਜਿੰਨੀ ਵੀ ਉਹਦੀ ਪੈਨਸ਼ਨ ਲਾਗੂ ਕਰ ਦਿੱਤੀ ਗਈ ਆ, ਮੰਨ ਲਾ 20 ਲੱਖ ਰੁਪਏ ਦਾ ਉਸ ਸਮੇਂ ਵਿਆਜ ਦੀ ਦਰ 6% ਆ, ਤਾਂ ਜਿੰਨੀ ਵੀ ਉਹਦੀ ਪੈਨਸ਼ਨ ਬਣੂਗੀ, ਮੰਨ ਲਓ ਉਹਦੀ ਪੈਨਸ਼ਨ 12,000 ਰੁਪਏ ਬਣ ਗਈ ਇੱਕ ਸਾਲ ਇੱਕ ਮਹੀਨੇ ਦੀ, ਤਾਂ ਜਿੰਨੀ ਵੀ ਉਮਰ ਬੰਦਾ ਜੀਵਤ ਰਹੂਗਾ ਤਾਂ ਉਹਨੂੰ ਨਾ ਤਾਂ ਇਹ 12,000 ਤੋਂ ਘੱਟ ਮਿਲਣਾ ਨਾ ਜ਼ਿਆਦਾ ਮਿਲਣਾ, ਬਸ ਉਹਨੂੰ ਇੱਕ 12,000 ਰੁਪਏ ਉਹਦੀ ਫਿਕਸ ਇਨਕਮ, ਫਿਕਸ ਜਿਹੜੀ ਪੈਨਸ਼ਨ ਆ ਉਹ ਫਿੱਟ ਕਰ ਦਿੱਤੀ ਜਾਵੇਗੀ ਤੇ ਉਹਨੂੰ 12,000 ਹੀ ਮਿਲਦੇ ਰਹਿਣਗੇ। ਤੇ ਜੇਕਰ ਉਹ 20 ਦੀ ਜਗ੍ਹਾ 30 ਲਊਗਾ ਤਾਂ ਉਹਨੂੰ ਜ਼ਿਆਦਾ ਪੈਨਸ਼ਨ ਮਿਲੂਗੀ 12 ਤੋਂ। ਜੇ 30 ਦੀ ਜਗ੍ਹਾ 40 ਕਰ ਦੂਗਾ ਤਾਂ ਜ਼ਿਆਦਾ ਹੋਰ ਜ਼ਿਆਦਾ ਹੋ ਜਾਏਗੀ, ਤੇ 50 ਲੱਖ ਕਰੇਗਾ ਤਾਂ ਉਹਨੂੰ ਪੈਨਸ਼ਨ ਹੋਰ ਜ਼ਿਆਦਾ ਹੋ ਜਾਏਗੀ। ਤਾਂ ਇਸ ਦਾ ਮਤਲਬ ਇਹ ਆ ਵੀ ਜਿੰਨੀ ਵੀ ਸਾਡਾ ਜ਼ਿਆਦਾ ਫੰਡ ਅਸੀਂ ਜਿੰਨੇ ਵੀ ਜ਼ਿਆਦਾ ਫੰਡ ਦਾ ਅਸੀਂ ਐਨਓਟੀ ਪਲਾਨ ਖਰੀਦਾਂਗੇ, ਉਹਦੇ ਹਿਸਾਬ ਦੇ ਅਨੁਸਾਰ ਸਾਡੀ ਜਿਹੜੀ ਪੈਨਸ਼ਨ ਫਿਕਸ ਹੋਵੇਗੀ। ਤਾਂ ਮੈਂ ਜਿਵੇਂ ਪਹਿਲਾਂ ਕੁਐਸਚਨ ਪੁੱਟ ਕੀਤਾ ਸੀ ਵੀ ਕੀ ਇਹ ਪੈਨਸ਼ਨ ਆ? ਨਹੀਂ ਦੋਸਤੋ, ਇੱਕ ਪੈਨਸ਼ਨ ਤਾਂ ਇਹਨੂੰ ਮੰਨਿਆ ਨਹੀਂ ਜਾ ਸਕਦਾ, ਕਿਉਂਕਿ ਅਸੀਂ ਜੋ ਵੀ ਵਿਆਜ ਦੀ ਦਰ ਆ, ਉਸ ਸਮੇਂ ਵਿਆਜ ਦੇ ਹਾਲਾਤ ਆ, ਉਹਦੇ ਅਨੁਸਾਰ ਸਾਡੀ ਜਿਹੜੀ ਪੈਨਸ਼ਨ ਆ ਉਹ ਫਿਕਸ ਹੋਵੇਗੀ। ਜਦੋਂ ਵੀ ਦੋਸਤੋ ਕਰਮਚਾਰੀ ਰਿਟਾਇਰਮੈਂਟ ਦੇ ਨੇੜੇ ਪਹੁੰਚਦਾ, ਯਾਨੀ ਕਿ ਰਿਟਾਇਰ ਹੋ ਰਿਹਾ ਹੈ, ਤਾਂ ਉਹਦੇ ਕੋਲ ਤਿੰਨ ਆਪਸ਼ਨਾਂ ਆਉਂਦੀਆਂ। ਪਹਿਲੀ ਆਪਸ਼ਨ ਆ, ਕਰਮਚਾਰੀ ਆਪਣਾ ਜਿਹੜਾ NPS ਖਾਤਾ ਉਹਨੂੰ 70 ਸਾਲ ਦੀ ਉਮਰ ਤੱਕ ਜਾਰੀ ਰੱਖ ਸਕਦਾ ਤੇ 70 ਸਾਲ ਦੀ ਉਮਰ ਤੱਕ ਉਹ ਨਿਵੇਸ਼ ਵੀ ਕਰ ਸਕਦਾ। ਜੇਕਰ ਇਹਦੇ ਵਿੱਚ ਨਿਵੇਸ਼ ਕਰੇਗਾ ਤਾਂ ਉਸ ਨੂੰ ਟੈਕਸ ਦੇ ਜਿਹੜੇ ਜੋ ਵੀ ਬੈਨੀਫਿਟ ਆ ਉਹ ਪ੍ਰਾਪਤ ਹੁੰਦੇ ਰਹਿਣਗੇ। ਪਰ ਜੇਕਰ ਕਰਮਚਾਰੀ ਆਪਣੇ ਖਾਤੇ ਦੇ ਵਿੱਚ ਨਿਵੇਸ਼ ਕਰ ਰਿਹਾ ਹੈ ਜਾਂ 70 ਸਾਲ ਦੀ ਉਮਰ ਤੱਕ ਜਾਰੀ ਰੱਖਦਾ ਹੈ, ਤਾਂ ਸਰਕਾਰ ਵੱਲੋਂ ਉਹਦੇ ਵਿੱਚ ਬਣਦਾ ਮੈਚਿੰਗ ਸ਼ੇਅਰ ਨਹੀਂ ਪਾਇਆ ਜਾਵੇਗਾ ਤੇ ਕਰਮਚਾਰੀ ਆਪਣੇ ਖਾਤੇ ਦੇ ਵਿੱਚੋਂ ਪੈਸੇ ਕਢਵਾਉਣ ਵਾਸਤੇ ਕੁਝ ਸਮੇਂ ਵਾਸਤੇ ਪੋਸਟਪੋਨ ਕਰ ਸਕਦਾ। ਪੋਸਟਪੋਨ ਕਿਉਂ ਕਰਨ ਦੀ ਸੁਵਿਧਾ ਕਿਉਂ ਦਿੱਤੀ ਗਈ ਹੈ? ਕਿਉਂਕਿ ਜਿਹੜੀ NPS ਇੱਕ ਬਾਜ਼ਾਰ ਦੇ ਆਧਾਰ ਤੇ ਪੈਨਸ਼ਨ ਯੋਜਨਾ ਹੈ ਤੇ ਕਈ ਵਾਰ ਹੁੰਦਾ ਵੀ ਬਾਜ਼ਾਰ ਦੇ ਹਾਲਾਤ ਖਰਾਬ ਆ, ਤੇ ਬਾਜ਼ਾਰ ਦੇ ਹਾਲਾਤ ਖਰਾਬ ਹੋਣ ਤੇ ਕਰਮਚਾਰੀ ਦੇ ਜੋ ਵੀ ਭਵਿੱਖ ਆ ਉਹਦੇ ਉੱਤੇ ਅਸਰ ਪਵੇਗਾ ਹੀ। ਤਾਂ ਕਰਮਚਾਰੀ ਭਵਿੱਖ ਦੀ ਵੇਟ ਕਰ ਸਕਦਾ ਹੈ ਵੀ ਜੇਕਰ ਜਦੋਂ ਹਾਲਤ ਸੁਧਰਨਗੇ ਤਾਂ ਉਹ ਉਹਦੇ ਅਨੁਸਾਰ ਆਪਣੀ ਪੈਨਸ਼ਨ ਦੇ ਵਿੱਚੋਂ ਪੈਸਾ ਕਢਵਾ ਸਕਦਾ ਜਾਂ ਪੈਨਸ਼ਨ ਜੋ ਵੀ ਉਹਦੀ ਸਿਲੈਕਟ ਕਰ ਸਕਦਾ। ਤੇ ਜੇਕਰ ਕਰਮਚਾਰੀ ਨੂੰ ਲੱਗਦਾ ਵੀ ਬਾਜ਼ਾਰ ਦੇ ਹਾਲਾਤ ਠੀਕ ਆ, ਤਾਂ ਉਹ ਆਪਣੀ ਪੈਨਸ਼ਨ ਦੀ ਸ਼ੁਰੂਆਤ ਕਰ ਸਕਦਾ ਹੈ। ਤੇ ਇਸੇ ਤਰ੍ਹਾਂ ਦੋਸਤੋ NPS ਦੇ ਵਿੱਚ ਪੈਨਸ਼ਨ ਦੇ ਜਿਹੜੇ ਚਾਰ ਤਰ੍ਹਾਂ ਦੇ ਆਪਸ਼ਨ ਆ ਵੀ ਕਰਮਚਾਰੀ ਨੇ ਕਿਸ ਢੰਗ ਦੇ ਨਾਲ ਪੈਨਸ਼ਨ ਲੈਣੀ ਹੈ। ਮੰਨ ਲਓ ਦੋਸਤੋ ਇੱਕ ਕਰਮਚਾਰੀ ਆ, ਉਹਨੇ 40% ਜਿਹੜੀ ਰਕਮ ਸੀ ਉਹਦਾ ਜਿਹਦਾ ਜ਼ਰੂਰੀ ਆ, ਉਹਨੇ ਐਨਓਟੀ ਪਲਾਨ ਖਰੀਦਿਆ, ਤਾਂ ਉਹ ਕਿਵੇਂ ਆਪਣੀ ਪੈਨਸ਼ਨ ਲੈ ਸਕਦਾ? ਜੇ ਉਹਨੇ ਬਹੁਤ ਜ਼ਿਆਦਾ ਪੈਨਸ਼ਨ ਲੈਣੀ ਆ ਤਾਂ ਉਹਨੇ ਸਿਰਫ ਇਹ ਸਿਲੈਕਟ ਕਰੂਗਾ ਵੀ ਕਰਮਚਾਰੀ ਸਿਰਫ ਜਿਹੜੀ ਪੈਨਸ਼ਨ ਆ ਉਹ ਉਸ ਕਰਮਚਾਰੀ ਨੂੰ ਹੀ ਮਿਲੇਗੀ। ਉਸ ਦੇ ਕਰਮਚਾਰੀ ਦੀ ਜੇਕਰ ਕੋਈ ਪਤੀ ਜਾਂ ਪਤਨੀ ਆ ਤਾਂ ਉਹਦੇ ਵਾਸਤੇ ਪੈਨਸ਼ਨ ਵਾਸਤੇ ਕੋਈ ਉਹ ਨਹੀਂ ਹੈਗਾ, ਕੋਈ ਉਹਦੇ ਕਰਮਚਾਰੀ ਦੀ ਜਾਣੀ ਕਿ ਮੌਤ ਤੋਂ ਬਾਅਦ ਉਸ ਕਰਮਚਾਰੀ ਦੇ ਪਰਿਵਾਰ ਦੇ ਮੈਂਬਰ ਨੂੰ ਨਾ ਤਾਂ ਜਿਹੜੇ ਇਹ 40% ਰਕਮ ਆ ਨਾ ਤਾਂ ਇਹ ਵਾਪਸ ਮਿਲੇਗੀ ਤੇ ਨਾ ਉਹਦੀ ਘਰਵਾਲੀ ਜਾਂ ਘਰ ਵਾਲੇ ਨੂੰ ਪੈਨਸ਼ਨ ਲੱਗੇਗੀ। ਤੇ ਇਸ ਤੋਂ ਬਾਅਦ ਦੂਜੇ ਨੰਬਰ ਤੇ ਇੱਕ ਐਸੀ ਸੁਵਿਧਾ ਹੈ ਜਿਹਦੇ ਵਿੱਚ ਕਰਮਚਾਰੀ ਇਹ ਸਿਲੈਕਟ ਕਰ ਸਕਦਾ ਕਿ ਉਹਦੀ ਮੌਤ ਤੋਂ ਬਾਅਦ ਜਿਹੜੀ ਇਹ 40% ਆਪਾਂ ਨੇ ਰਕਮ ਇਨਵੈਸਟਮੈਂਟ ਕੀਤੀ ਸੀ ਐਨਓਟੀ ਪਲਾਨ ਖਰੀਦਣ ਵਾਸਤੇ, ਉਹਦੇ ਜਿਹੜੇ ਪੈਸੇ ਆ ਉਹ ਪਰਿਵਾਰ ਨੂੰ ਮਿਲ ਜਾਣ, ਪਰ ਜਿਹੜੀ ਪੈਨਸ਼ਨ ਆ ਉਹ ਸਿਰਫ ਕਰਮਚਾਰੀ ਨੂੰ ਹੀ ਮਿਲੇਗੀ ਤੇ ਉਹਦੀ ਪਤੀ ਜਾਂ ਪਤਨੀ ਨੂੰ ਨਹੀਂ ਮਿਲੇਗੀ।
ਤੇ ਇਸ ਤੋਂ ਬਾਅਦ ਤੀਜੇ ਨੰਬਰ ਤੇ ਜਿਹੜੀ ਪੈਨਸ਼ਨ ਲੱਗਦੀ ਆ, ਇਹਦੇ ਵਿੱਚ ਕਰਮਚਾਰੀ ਤੋਂ ਬਾਅਦ ਜਿਹੜੀ ਪੈਨਸ਼ਨ ਆ ਉਹ ਉਹਦੇ ਪਤੀ ਜਾਂ ਪਤਨੀ ਨੂੰ ਲੱਗ ਸਕਦੀ ਆ। ਜੇਕਰ ਕਰਮਚਾਰੀ ਦੀ ਡੈਥ ਹੁੰਦੀ ਆ, ਜੇਕਰ ਉਹਦਾ ਪਤੀ ਜਾਂ ਪਤਨੀ ਜਿਉਂਦੀ ਆ ਤਾਂ ਉਹਨੂੰ ਪੈਨਸ਼ਨ ਮਿਲ ਜਾਏਗੀ, ਪਰ ਉਹਦੇ ਵਿੱਚ ਜਿਹੜੀ 40% ਦੀ ਰਕਮ ਆ, ਇਹ ਜਿਹੜੀ ਆਪਾਂ ਨੇ ਐਨੂਇਟੀ ਪਲਾਨ ਖਰੀਦਣ ਵਾਸਤੇ ਮਿਲੀ ਲਈ ਸੀ, ਤਾਂ ਇਹ ਉਹਦੇ ਪਰਿਵਾਰ ਦੇ ਵਾਰਸਾਂ ਨੂੰ ਨਹੀਂ ਮਿਲੇਗੀ। ਤੇ ਇੱਕ ਚੌਥੀ ਕਿਸਮ ਦੀ ਪੈਨਸ਼ਨ ਦਾ ਜਿਹੜੀ ਆਪਸ਼ਨ ਆ, ਉਹਦੇ ਵਿੱਚ ਜਿਹੜੀ ਪੈਨਸ਼ਨ ਆ ਉਹ ਪਤੀ ਜਾਂ ਪਤਨੀ ਨੂੰ ਮਿਲੇਗੀ ਕਰਮਚਾਰੀ ਦੀ ਮੌਤ ਤੋਂ ਬਾਅਦ। ਤੇ ਉਹ ਤੋਂ ਬਾਅਦ ਜੇਕਰ ਉਹ ਪਤੀ ਪਤਨੀ ਦੀ ਵੀ ਮੌਤ ਹੁੰਦੀ ਆ ਤਾਂ ਜਿਹੜੇ ਇਹ 40% ਆਪਾਂ ਐਨੂਇਟੀ ਪਲਾਨ ਖਰੀਦਣ ਵਾਸਤੇ ਖਰਚੇ ਸੀ, ਤਾਂ ਇਹ ਪੈਸਿਆਂ ਜਿਹੜੇ ਵਾਪਸ ਵਾਰਸਾਂ ਨੂੰ ਮਿਲ ਜਾਣਗੇ। ਜੇਕਰ ਦੋਸਤੋ ਇਹ ਚੀਜ਼ਾਂ ਤੁਹਾਨੂੰ ਨਹੀਂ ਸਮਝ ਵਿੱਚ ਆ ਰਹੀਆਂ ਤਾਂ ਇਹ ਵੀਡੀਓ ਨੂੰ 2 ਜਾਂ 3 ਵਾਰ ਦੇਖਿਓ, ਤਾਂ ਤੁਹਾਨੂੰ ਬਹੁਤ ਜ਼ਿਆਦਾ ਡਾਊਟਾਂ ਜੋ ਕਲੀਅਰ ਹੋ ਜਾਣਗੇ। ਤੇ ਸਕੀਮ ਨੂੰ ਛੱਡਣਾ, ਯਾਨੀ ਕਿ ਸਕੀਮ ਚੋਂ ਆਪਾਂ ਕਿਵੇਂ ਐਕਸਿਟ ਕਰ ਸਕਦੇ ਹਾਂ ਜੀ। ਕਰਮਚਾਰੀ ਜਾਂ ਤਾਂ 58 ਸਾਲ ਦਾ ਹੋ ਜਾਵੇ ਜਾਂ 60 ਸਾਲ ਦਾ, ਜਾਂ ਫਿਰ ਉਹ 62 ਸਾਲ ਦਾ ਹੋ ਜਾਵੇ, ਕਿਉਂਕਿ ਜਿਹੜੇ ਦਰਜਾ 4 ਦੇ ਕਰਮਚਾਰੀ ਆ ਉਹ 62 ਸਾਲ ਦੀ ਉਮਰ ਤੱਕ ਵਾਧਾ ਮਿਲ ਜਾਂਦਾ ਹੁੰਦਾ ਉਹਨਾਂ ਨੂੰ। ਇਸੇ ਤਰ੍ਹਾਂ ਜੇਕਰ ਕਰਮਚਾਰੀ ਦੀ ਮੌਤ ਹੋ ਜਾਂਦੀ ਆ ਤਾਂ ਇਹਨਾਂ ਕਰਮਚਾਰੀਆਂ ਆਪਣੇ ਜਿਹੜਾ ਵੀ NPS ਦੇ ਖਾਤੇ ਦੇ ਵਿੱਚ ਆ ਉਹ ਆਪਣਾ 60% ਕਢਵਾ ਸਕਦੇ ਆ। ਪਰ ਜੇਕਰ ਕਰਮਚਾਰੀ ਨੇ ਕਿਸੇ ਕਾਰਨ ਆਪਣਾ ਅਸਤੀਫਾ ਦਿੱਤਾ ਜੌਬ ਤੋਂ, ਜਾਂ ਉਹਨੂੰ ਕਿਸੇ ਕਾਰਨ ਡਿਸਮਿਸ ਜਾਂ ਰਿਮੂਵ ਕਰ ਦਿੱਤਾ ਗਿਆ ਸਰਵਿਸ ਤੋਂ, ਤਾਂ ਉਸ ਕਰਮਚਾਰੀ ਨੂੰ ਸਿਰਫ 20% ਟੋਟਲ ਅਮਾਉਂਟ ਦਾ ਮਿਲੇਗਾ ਤੇ ਬਾਕੀ ਜਿਹੜੀ ਉਹਦੀ 80% ਰਕਮ ਬਚਦੀ ਹੋਵੇਗੀ ਉਹਦਾ ਉਸ ਕਰਮਚਾਰੀ ਨੂੰ ਐਨੂਇਟੀ ਪਲਾਨ ਖਰੀਦਣਾ ਹੋਵੇਗਾ, ਯਾਨੀ ਕਿ ਐਨੂਇਟੀ ਪਲਾਨ ਦੇ ਵਿੱਚ ਇਨਵੈਸਟਮੈਂਟ ਕਰਨੀ ਹੋਵੇਗੀ। ਧੰਨਵਾਦ ਦੋਸਤੋ।